ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਿਸ਼ਨਰ ਜਲੰਧਰ ਸ਼੍ਰੀ ਸਵਪਨ ਸ਼ਰਮਾ ਜੀ ਵੱਲੋਂ ਇੱਕ ਸਾਈਬਰ ਕ੍ਰਾਈਮ ਦੇ ਤਹਿਤ ਮੁਹਿੰਮ ਚਲਾਈ ਜਾ ਰਹੀ ਹੈ ਜੀ। ਬਹੁਤ ਵੱਡਾ ਉਦਮ ਹੈ ਜੀ ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਜਾਣੇ ਸੁਚੇਤ ਰਹੋ, ਕੋਈ ਵੀ ਆਪਣਾ ਬੈਂਕ ਡਿਟੇਲ ਕਿਸੇ ਨਾਲ ਸ਼ੇਅਰ ਨਾ ਕਰੋ, ਸਪੈਮ ਕਾਲਸ ਆਉਂਦੀਆਂ ਨੇ ਉਹਨਾਂ ਨੂੰ ਆਨਸਰ ਨਾ ਕਰੋ। ਤੇ ਕਿਉਂਕਿ credit card and debit card ਦੇ ਵਿੱਚ ਬਹੁਤ ਧੋਖੇ ਧੜੀਆਂ ਹੋ ਰਹੀਆਂ ਨੇ, ਕਿਉਂਕਿ ਜਦੋਂ ਆਪਾਂ ਬੈਂਕ ਡਿਟੇਲ ਦੇ ਦਿੰਦੇ ਹਾਂ ਫਿਰ ਇਹ ਧੋਖੇ ਧੜੀਆਂ ਨੂੰ ਹੋਰ ਬੜਾਵਾ ਮਿਲਦਾ ਹੈ। ਸੋ ਸਾਰਿਆਂ ਨੂੰ ਬੇਨਤੀ ਕਰਦਾ ਜੀ, ਕੋਈ ਵੀ ਜਿਹੜੀ ਜਿਹਨੂੰ ਤੁਸੀਂ ਜਾਣਦੇ ਨਹੀਂ, ਅਣਜਾਣੇ 'ਚ ਕੋਈ ਈਮੇਲ ਆਉਂਦੀ ਹੈ ਜਾਂ ਕੋਈ ਵੀ ਪਿੰਨ ਆਪਣਾ, ਕੋਈ ਵੀ ਜਾਂਦੀ ਡਿਟੇਲ ਕਿਸੇ ਨਾਲ ਜਿਹੜੀ ਸਪੈਮ ਕਾਲ ਹੈ ਜਾਂ ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ, ਕਦੇ ਸ਼ੇਅਰ ਨਹੀਂ ਕਰਨੀ। ਕੋਈ ਵੀ ਜੇ ਬੈਂਕ ਦਾ ਕੋਈ ਕੰਮ ਹੈ ਤਾਂ ਜਾ ਕੇ ਬੈਂਕ ਦੇ ਵਿੱਚ ਆਪ ਖੁਦ ਜਾ ਕੇ ਕਰਕੇ ਆਓ। ਸੋ ਮੈਂ ਸਮਝਦਾ ਬੜਾ ਵੱਡਾ ਉਦਮ ਹੈ ਜੀ, ਬਹੁਤ ਬਹੁਤ ਮੁਬਾਰਕਬਾਦ ਕਮਿਸ਼ਨਰ ਸਾਹਿਬ ਨੂੰ। ਐਂਡ ਜਿਹੜੀ ਸਾਈਬਰ ਜਾਗਰੂਕਤਾ ਹੈ ਉਹੀ ਸਾਈਬਰ ਸੁਰੱਖਿਆ ਹੈ ਜੀ। ਚੜ੍ਹਦੀਆਂ ਕਲਾ ਚਲੋ, ਆਪਣਾ ਖਿਆਲ ਰੱਖੋ। ਮੈਂ ਸਮਝਦਾ ਵੀ ਆਪਾਂ ਇਹ 'ਚ ਵੱਧ ਚੜ੍ਹ ਕੇ ਸਾਰੇ ਜਾਣੇ ਹਿੱਸਾ ਪਾਈਏ। Thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਿਸ਼ਨਰ ਜਲੰਧਰ ਸ਼੍ਰੀ ਸਵਪਨ ਸ਼ਰਮਾ ਜੀ ਵੱਲੋਂ ਇੱਕ ਸਾਈਬਰ ਕ੍ਰਾਈਮ ਦੇ ਤਹਿਤ ਮੁਹਿੰਮ ਚਲਾਈ ਜਾ ਰਹੀ ਹੈ ਜੀ। ਬਹੁਤ ਵੱਡਾ ਉਦਮ ਹੈ ਜੀ ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਜਾਣੇ ਸੁਚੇਤ ਰਹੋ, ਕੋਈ ਵੀ ਆਪਣਾ ਬੈਂਕ ਡਿਟੇਲ ਕਿਸੇ ਨਾਲ ਸ਼ੇਅਰ ਨਾ ਕਰੋ, ਸਪੈਮ ਕਾਲਸ ਆਉਂਦੀਆਂ ਨੇ ਉਹਨਾਂ ਨੂੰ ਆਨਸਰ ਨਾ ਕਰੋ। ਤੇ ਕਿਉਂਕਿ credit card and debit card ਦੇ ਵਿੱਚ ਬਹੁਤ ਧੋਖੇ ਧੜੀਆਂ ਹੋ ਰਹੀਆਂ ਨੇ, ਕਿਉਂਕਿ ਜਦੋਂ ਆਪਾਂ ਬੈਂਕ ਡਿਟੇਲ ਦੇ ਦਿੰਦੇ ਹਾਂ ਫਿਰ ਇਹ ਧੋਖੇ ਧੜੀਆਂ ਨੂੰ ਹੋਰ ਬੜਾਵਾ ਮਿਲਦਾ ਹੈ। ਸੋ ਸਾਰਿਆਂ ਨੂੰ ਬੇਨਤੀ ਕਰਦਾ ਜੀ, ਕੋਈ ਵੀ ਜਿਹੜੀ ਜਿਹਨੂੰ ਤੁਸੀਂ ਜਾਣਦੇ ਨਹੀਂ, ਅਣਜਾਣੇ 'ਚ ਕੋਈ ਈਮੇਲ ਆਉਂਦੀ ਹੈ ਜਾਂ ਕੋਈ ਵੀ ਪਿੰਨ ਆਪਣਾ, ਕੋਈ ਵੀ ਜਾਂਦੀ ਡਿਟੇਲ ਕਿਸੇ ਨਾਲ ਜਿਹੜੀ ਸਪੈਮ ਕਾਲ ਹੈ ਜਾਂ ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ, ਕਦੇ ਸ਼ੇਅਰ ਨਹੀਂ ਕਰਨੀ। ਕੋਈ ਵੀ ਜੇ ਬੈਂਕ ਦਾ ਕੋਈ ਕੰਮ ਹੈ ਤਾਂ ਜਾ ਕੇ ਬੈਂਕ ਦੇ ਵਿੱਚ ਆਪ ਖੁਦ ਜਾ ਕੇ ਕਰਕੇ ਆਓ। ਸੋ ਮੈਂ ਸਮਝਦਾ ਬੜਾ ਵੱਡਾ ਉਦਮ ਹੈ ਜੀ, ਬਹੁਤ ਬਹੁਤ ਮੁਬਾਰਕਬਾਦ ਕਮਿਸ਼ਨਰ ਸਾਹਿਬ ਨੂੰ। ਐਂਡ ਜਿਹੜੀ ਸਾਈਬਰ ਜਾਗਰੂਕਤਾ ਹੈ ਉਹੀ ਸਾਈਬਰ ਸੁਰੱਖਿਆ ਹੈ ਜੀ। ਚੜ੍ਹਦੀਆਂ ਕਲਾ ਚਲੋ, ਆਪਣਾ ਖਿਆਲ ਰੱਖੋ। ਮੈਂ ਸਮਝਦਾ ਵੀ ਆਪਾਂ ਇਹ 'ਚ ਵੱਧ ਚੜ੍ਹ ਕੇ ਸਾਰੇ ਜਾਣੇ ਹਿੱਸਾ ਪਾਈਏ। Thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਿਸ਼ਨਰ ਜਲੰਧਰ ਸ਼੍ਰੀ ਸਵਪਨ ਸ਼ਰਮਾ ਜੀ ਵੱਲੋਂ ਇੱਕ ਸਾਈਬਰ ਕ੍ਰਾਈਮ ਦੇ ਤਹਿਤ ਮੁਹਿੰਮ ਚਲਾਈ ਜਾ ਰਹੀ ਹੈ ਜੀ। ਬਹੁਤ ਵੱਡਾ ਉਦਮ ਹੈ ਜੀ ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਜਾਣੇ ਸੁਚੇਤ ਰਹੋ, ਕੋਈ ਵੀ ਆਪਣਾ ਬੈਂਕ ਡਿਟੇਲ ਕਿਸੇ ਨਾਲ ਸ਼ੇਅਰ ਨਾ ਕਰੋ, ਸਪੈਮ ਕਾਲਸ ਆਉਂਦੀਆਂ ਨੇ ਉਹਨਾਂ ਨੂੰ ਆਨਸਰ ਨਾ ਕਰੋ। ਤੇ ਕਿਉਂਕਿ credit card and debit card ਦੇ ਵਿੱਚ ਬਹੁਤ ਧੋਖੇ ਧੜੀਆਂ ਹੋ ਰਹੀਆਂ ਨੇ, ਕਿਉਂਕਿ ਜਦੋਂ ਆਪਾਂ ਬੈਂਕ ਡਿਟੇਲ ਦੇ ਦਿੰਦੇ ਹਾਂ ਫਿਰ ਇਹ ਧੋਖੇ ਧੜੀਆਂ ਨੂੰ ਹੋਰ ਬੜਾਵਾ ਮਿਲਦਾ ਹੈ। ਸੋ ਸਾਰਿਆਂ ਨੂੰ ਬੇਨਤੀ ਕਰਦਾ ਜੀ, ਕੋਈ ਵੀ ਜਿਹੜੀ ਜਿਹਨੂੰ ਤੁਸੀਂ ਜਾਣਦੇ ਨਹੀਂ, ਅਣਜਾਣੇ 'ਚ ਕੋਈ ਈਮੇਲ ਆਉਂਦੀ ਹੈ ਜਾਂ ਕੋਈ ਵੀ ਪਿੰਨ ਆਪਣਾ, ਕੋਈ ਵੀ ਜਾਂਦੀ ਡਿਟੇਲ ਕਿਸੇ ਨਾਲ ਜਿਹੜੀ ਸਪੈਮ ਕਾਲ ਹੈ ਜਾਂ ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ, ਕਦੇ ਸ਼ੇਅਰ ਨਹੀਂ ਕਰਨੀ। ਕੋਈ ਵੀ ਜੇ ਬੈਂਕ ਦਾ ਕੋਈ ਕੰਮ ਹੈ ਤਾਂ ਜਾ ਕੇ ਬੈਂਕ ਦੇ ਵਿੱਚ ਆਪ ਖੁਦ ਜਾ ਕੇ ਕਰਕੇ ਆਓ। ਸੋ ਮੈਂ ਸਮਝਦਾ ਬੜਾ ਵੱਡਾ ਉਦਮ ਹੈ ਜੀ, ਬਹੁਤ ਬਹੁਤ ਮੁਬਾਰਕਬਾਦ ਕਮਿਸ਼ਨਰ ਸਾਹਿਬ ਨੂੰ। ਐਂਡ ਜਿਹੜੀ ਸਾਈਬਰ ਜਾਗਰੂਕਤਾ ਹੈ ਉਹੀ ਸਾਈਬਰ ਸੁਰੱਖਿਆ ਹੈ ਜੀ। ਚੜ੍ਹਦੀਆਂ ਕਲਾ ਚਲੋ, ਆਪਣਾ ਖਿਆਲ ਰੱਖੋ। ਮੈਂ ਸਮਝਦਾ ਵੀ ਆਪਾਂ ਇਹ 'ਚ ਵੱਧ ਚੜ੍ਹ ਕੇ ਸਾਰੇ ਜਾਣੇ ਹਿੱਸਾ ਪਾਈਏ। Thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਿਸ਼ਨਰ ਜਲੰਧਰ ਸ਼੍ਰੀ ਸਵਪਨ ਸ਼ਰਮਾ ਜੀ ਵੱਲੋਂ ਇੱਕ ਸਾਈਬਰ ਕ੍ਰਾਈਮ ਦੇ ਤਹਿਤ ਮੁਹਿੰਮ ਚਲਾਈ ਜਾ ਰਹੀ ਹੈ ਜੀ।
ਬਹੁਤ ਵੱਡਾ ਉੱਦਮ ਹੈ ਜੀ ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਜਾਣੇ ਸੁਚੇਤ ਰਹੋ, ਕੋਈ ਵੀ ਆਪਣਾ ਬੈਂਕ ਡਿਟੇਲ ਕਿਸੇ ਨਾਲ ਸ਼ੇਅਰ ਨਾ ਕਰੋ, ਸਪੈਮ ਕਾਲਸ ਆਉਂਦੀਆਂ ਨੇ, ਉਹਨਾਂ ਨੂੰ ਆਨਸਰ ਨਾ ਕਰੋ। ਤੇ ਕਿਉਂਕਿ credit card and debit card ਦੇ ਵਿੱਚ ਬਹੁਤ ਧੋਖੇਧੜੀਆਂ ਹੋ ਰਹੀਆਂ ਨੇ, ਕਿਉਂਕਿ ਜਦੋਂ ਆਪਾਂ ਬੈਂਕ ਡਿਟੇਲ ਦੇ ਦਿੰਦੇ ਹਾਂ, ਫਿਰ ਇਹ ਧੋਖੇਧੜੀਆਂ ਨੂੰ ਹੋਰ ਬੜ੍ਹਾਵਾ ਮਿਲਦਾ ਹੈ। ਸੋ ਸਾਰਿਆਂ ਨੂੰ ਬੇਨਤੀ ਕਰਦਾ ਜੀ, ਕੋਈ ਵੀ ਜਿਹੜੀ ਜਿਹਨੂੰ ਤੁਸੀਂ ਜਾਣਦੇ ਨਹੀਂ, ਅਣਜਾਣੇ 'ਚ ਕੋਈ ਈਮੇਲ ਆਉਂਦੀ ਹੈ ਜਾਂ ਕੋਈ ਵੀ ਪਿੰਨ ਆਪਣਾ, ਕੋਈ ਵੀ ਜਾਂਦੀ ਡਿਟੇਲ ਕਿਸੇ ਨਾਲ ਜਿਹੜੀ ਸਪੈਮ ਕਾਲ ਹੈ ਜਾਂ ਜਿਹਨਾਂ ਨੂੰ ਤੁਸੀਂ ਜਾਣਦੇ ਨਹੀਂ, ਕਦੇ ਸ਼ੇਅਰ ਨਹੀਂ ਕਰਨੀ। ਕੋਈ ਵੀ ਜੇ ਬੈਂਕ ਦਾ ਕੋਈ ਕੰਮ ਹੈ ਤਾਂ ਜਾ ਕੇ ਬੈਂਕ ਦੇ ਵਿੱਚ ਆਪ ਖੁਦ ਜਾ ਕੇ ਕਰਕੇ ਆਓ। ਸੋ ਮੈਂ ਸਮਝਦਾ ਬੜਾ ਵੱਡਾ ਉੱਦਮ ਹੈ ਜੀ, ਬਹੁਤ ਬਹੁਤ ਮੁਬਾਰਕਬਾਦ ਕਮਿਸ਼ਨਰ ਸਾਹਿਬ ਨੂੰ। ਐਂਡ ਜਿਹੜੀ ਸਾਈਬਰ ਜਾਗਰੂਕਤਾ ਹੈ, ਉਹੀ ਸਾਈਬਰ ਸੁਰੱਖਿਆ ਹੈ ਜੀ। ਚੜ੍ਹਦੀਆਂ ਕਲਾ ਚਲੋ, ਆਪਣਾ ਖਿਆਲ ਰੱਖੋ। ਮੈਂ ਸਮਝਦਾ ਵੀ ਆਪਾਂ ਇਹ 'ਚ ਵੱਧ ਚੜ੍ਹ ਕੇ ਸਾਰੇ ਜਾਣੇ ਹਿੱਸਾ ਪਾਈਏ। Thank you so much.